ਲਓ ਜੀ ਦੋਸਤੋ, ਬ੍ਰੇਕਫਾਸਟ ਕਰਕੇ Neelkanth ਮੰਦਿਰ ਤੋਂ ਹੁਣ ਅਸੀਂ ਨੀਚੇ ਵੱਲ ਨੂੰ ਚਾਲੇ ਪਾਤੇ ਆ। ਇੱਥੋਂ ਥੋੜ੍ਹੀ ਜਿਹੀ ਦੂਰ ਇੱਕ ਬਹੁਤ ਵਧੀਆ ਲੋਕੇਸ਼ਨ ਹੈ ਫੂਲਚੱਟੀ। ਹੁਣ ਅਸੀਂ ਉੱਥੇ ਜਾਵਾਂਗੇ, ਉੱਥੇ ਰੁਕਾਂਗੇ। ਅਤੇ ਬਾਜ਼ਾਰ ਵਿੱਚ ਰਸ਼ ਵੀ ਪੂਰਾ ਵੱਧ ਗਿਆ ਹੁਣ। ਸਾਢੇ ਕੁ ਦਸ ਹੋ ਗਏ ਆ ਸਵੇਰ ਦੇ, ਸਾਢੇ ਅੱਠ ਚੱਲੇ ਸੀਗੇ, ਦਰਸ਼ਨ ਕਰਕੇ ਆਪਾਂ ਸਾਢੇ ਦਸ ਵਜੇ ਤੱਕ ਵਾਪਸੀ ਵੀ ਕਰਤੀ ਹੈ। ਸੋ ਇੱਕ ਮੋਟਰਸਾਈਕਲ 'ਚ ਤੇਲ ਥੋੜ੍ਹਾ ਜਿਹਾ ਘੱਟ ਹੈ, ਇੱਥੇ ਰਾਸਤੇ 'ਚੋਂ ਕਿਤੋਂ ਆਪਾਂ ਤੇਲ ਵੀ ਪੁੱਛਣਾ, ਲੋਕਲ ਦੁਕਾਨ ਤੋਂ ਤੇਲ ਵੀ ਲਵਾਂਗੇ। ਚੰਦਨ ਵਾਲੇ ਮੋਟਰਸਾਈਕਲ 'ਚ ਤੇਲ ਘੱਟ ਹੈ, ਦੋ ਕੁ ਲੀਟਰ ਤੇਲ ਲੈ ਕੇ ਪਵਾਵਾਂਗੇ। ਇੱਥੋਂ ਪਿੱਛੇ ਕਿਸੇ ਦੁਕਾਨ ਤੋਂ ਪੁੱਛਿਆ ਸੀ ਅਸੀਂ, ਦੋ ਸੌ ਰੁਪਏ ਲੀਟਰ ਇੱਥੇ ਸਾਨੂੰ ਪੈਟਰੋਲ ਮਿਲੂਗਾ। ਹੁਣ ਉਹ ਪਵਾਵਾਂਗੇ ਮੋਟਰਸਾਈਕਲ ਦੇ ਵਿੱਚ ਅਤੇ ਫਿਰ ਥੱਲੇ ਵੱਲ ਨੂੰ ਜਾ ਰਹੇ ਹਾਂ। ਦੇਖੋ, ਗੱਡੀਆਂ ਦੀ ਲਾਈਨ ਹੋਰ ਵੀ ਜ਼ਿਆਦਾ ਵੱਧ ਗਈ ਹੈ, ਰਸ਼ ਪੂਰਾ ਫੁੱਲ ਹੋ ਗਿਆ, ਟ੍ਰੈਫਿਕ ਵੀ ਪੂਰਾ ਵੱਧਦਾ ਜਾ ਰਿਹਾ ਹੌਲੀ ਹੌਲੀ।
ਟਾਇਰ ਨਾ ਦੂਜੇ ਪੈਂਦੇ ਆ ਬੱਤੀਆਂ ਵਾਲੇ, ਇਹ ਟਾਇਰ ਤਿਲਕਦਾ ਖੜੇ ਤੇ
ਇਸ ਕਰਕੇ ਟਾਈਮ ਨਾਲ ਹੀ ਹੋਟਲ 'ਚੋਂ ਨਿਕਲ ਕੇ ਟਾਈਮ ਨਾਲ ਹੀ ਮੱਥਾ ਟੇਕ ਲਿਆ, ਵਧੀਆ ਰਹਿ ਗਏ।
ਜ਼ਿਆਦਾ ਚਿੱਕੜ 'ਚ ਤਿਲਕਦਾ।
ਦੇਖੋ ਜੀ, ਟ੍ਰੈਫਿਕ ਤਾਂ ਹੁਣ ਅੱਗੇ ਵੱਧਦਾ ਹੀ ਜਾਊਗਾ, ਜਿਵੇਂ ਜਿਵੇਂ ਦਿਨ ਖੁੱਲ੍ਹਦਾ ਜਾਂਦਾ ਨਾ, ਉਵੇਂ ਉਵੇਂ ਟ੍ਰੈਫਿਕ ਵੀ ਵੱਧਦਾ ਜਾਂਦਾ।
भैया पेट्रोल मिल जाएगा?
ਦੁਕਾਨ ਵਾਲੇ ਤੋਂ ਪਤਾ ਕੀਤਾ, ਉਹ ਕਹਿੰਦਾ ਥੱਲੇ ਪਾਰਕਿੰਗ ਹੈ, ਜਿਹੜੀ ਸ਼ੁਰੂ ਵਿੱਚ ਮੈਂ ਤੁਹਾਨੂੰ ਦਿਖਾਈ ਸੀ, ਪਾਰਕਿੰਗ ਦੇ ਨੇੜੇ ਕੋਈ ਦੁਕਾਨ ਹੈ, ਉੱਥੋਂ ਕਹਿੰਦਾ ਪੈਟਰੋਲ ਮਿਲ ਜੂਗਾ।
ਓਮ ਪਾਰਵਤੀ ਪਤੇ ਹਰ ਹਰ ਮਹਾਦੇਵ ਜੈ। ਕਰ ਲਿਆ। ਚੱਲ ਵੀ ਯਾਰ, ਜੇ ਨਿਕਲ ਜਾਏਗੀ।
ਟ੍ਰੈਫਿਕ ਬਹੁਤ ਜ਼ਿਆਦਾ ਵੱਧ ਗਿਆ ਸੀਗਾ, ਬੜੀ ਮੁਸ਼ਕਲ ਨਾਲ ਨਿਕਲੇ ਹਾਂ ਅਸੀਂ ਉੱਥੋਂ। ਤਾਂ ਹੁਣ ਅਸੀਂ ਥੱਲੇ ਵੱਲ ਨੂੰ ਆ ਰਹੇ ਹਾਂ। ਘੱਟੋ ਘੱਟ ਵੀਹ ਮਿੰਟ ਅਸੀਂ ਟ੍ਰੈਫਿਕ ਦੇ ਵਿੱਚ ਫਸੇ ਰਹੇ ਉੱਥੇ। ਪੈਟਰੋਲ ਸਾਨੂੰ ਮਿਲ ਗਿਆ ਸੀਗਾ, ਉੱਥੋਂ ਪੈਟਰੋਲ ਪਵਾਤਾ ਚੰਦਨ ਵਾਲੇ ਮੋਟਰਸਾਈਕਲ 'ਚ। ਤਾਂ ਹੁਣ ਅਸੀਂ ਨੀਚੇ ਵੱਲ ਨੂੰ ਆ ਰਹੇ ਹਾਂ। ਇੱਥੋਂ ਹੋਰ ਦੋ ਕੁ ਕਿਲੋਮੀਟਰ ਨੀਚੇ ਆ ਕੇ ਫੂਲਚੱਟੀ, ਜਿਹੜਾ ਮੈਂ ਤੁਹਾਨੂੰ ਦੱਸਿਆ ਸੀ, ਉੱਥੇ ਜਾਵਾਂਗੇ। ਮੁੰਡੇ ਕਹਿੰਦੇ ਨਹਾਉਣਾ, ਨਾਲੇ ਗੰਗਾ 'ਚ ਨਹਾ ਲੈਣਗੇ, ਨਾਲੇ ਉੱਥੇ ਵਿਊ ਬਹੁਤ ਘੈਂਟ ਹੈ। ਰਾਫਟਿੰਗ ਵੀ ਦਿਖਾਵਾਂਗੇ ਉੱਥੇ, ਰਾਫਟਿੰਗ ਉੱਥੋਂ ਸ਼ੁਰੂ ਹੁੰਦੀ ਹੈ। ਬੜੇ ਸਾਰੇ ਮੁੰਡੇ ਕੁੜੀਆਂ ਰਾਫਟਿੰਗ ਕਰਨ ਆਉਂਦੇ ਆ ਇੱਥੇ, ਬਾਹਰੋਂ ਅੱਡ ਅੱਡ ਦੇਸ਼, ਅੱਡ ਅੱਡ ਸ਼ਹਿਰਾਂ ਤੋਂ ਆਉਂਦੇ ਨੇ, ਤਾਂ ਉਹ ਵੀ ਤੁਹਾਨੂੰ ਦਿਖਾਵਾਂਗੇ, ਰਸਤੇ ਦੇ ਵਿੱਚ ਹੀ ਆਊਗਾ। ਆ ਜਾਓ ਫਿਰ ਚੱਲਦੇ ਹਾਂ ਨੀਚੇ ਵੱਲ ਨੂੰ।
ਲਓ ਜੀ ਦੋਸਤੋ, ਮੇਨ ਰੋਡ ਤੋਂ ਜਦੋਂ ਨੀਲਕੰਠ ਤੋਂ ਆਪਾਂ ਥੱਲੇ ਨੂੰ ਆਉਣੇ ਆ ਤਾਂ ਉਦੋਂ ਸੱਜੇ ਹੱਥ ਬੰਦ ਹੈ, ਤੇ ਜਦੋਂ ਨੀਲਕੰਠ ਤੋਂ ਆਪਾਂ ਉੱਪਰ ਨੂੰ ਜਾਂਦੇ ਆ ਤਾਂ ਇਹ ਰੋਡ ਖੱਬੇ ਹੱਥ ਬੰਦ ਹੈ। ਤਾਂ ਰੋਡ ਦੇ ਉੱਤੇ ਬੋਰਡ ਲੱਗਿਆ ਹੋਇਆ ਫੂਲਚੱਟੀ। ਤਾਂ ਉੱਥੋਂ ਹੁਣ ਅਸੀਂ ਥੱਲੇ ਨੂੰ ਪਾ ਲਿਆ ਰੋਡ ਤੋਂ ਗੰਗਾ ਜੀ ਵੱਲ, ਤਾਂ ਨੀਚੇ ਵੱਲ ਨੂੰ ਜਾ ਰਹੇ ਹਾਂ। ਟ੍ਰੈਫਿਕ ਇੱਥੇ ਵੀ ਕਾਫੀ ਹੈ, ਰੋਡ ਥੋੜ੍ਹਾ ਜਿਹਾ ਕੱਚਾ ਹੈ ਇਹ, ਕਿਉਂਕਿ ਕੋਈ ਬਾਹਲਾ ਵਧੀਆ ਨਹੀਂ ਬਣਿਆ ਹੋਇਆ ਹੈਗਾ। ਤੋ ਲੋਕ ਇੱਥੇ ਬਹੁਤ ਆਉਂਦੇ ਨੇ। ਆਹ ਦੇਖੋ ਗੱਡੀਆਂ ਤੇ ਗੱਡੀਆਂ, ਰਾਫਟਿੰਗ ਵਾਲੇ ਬਹੁਤ ਲੋਕ ਆਉਂਦੇ ਆ। ਆਜੋ ਫਿਰ ਥੱਲੇ ਵੱਲ ਨੂੰ ਚੱਲਦੇ, ਤੁਹਾਨੂੰ ਦਿਖਾਉਣੇ ਆ। ਪੂਰਾ ਘੈਂਟ ਮਾਹੌਲ ਆ ਥੱਲੇ ਦਾ।
ਪੱਕੀ ਥਾਂ ਤੇ ਲਾਈਏ, ਇੱਥੇ ਨਾ ਖੜਨਾ ਸਹੀ। ਭਗੋਲੇ ਆ ਉਹ, ਪੱਕੀ ਥਾਂ ਤੇ ਲਾਉਣੇ ਆ ਉੱਥੇ, ਇੱਥੇ ਖੁੱਭ ਜੂਗਾ, ਪੱਕੀ ਥਾਂ ਤੇ ਲਿਆ। ਹਾਂਜੀ ਦੋਸਤੋ, ਤਾਂ ਨੀਲਕੰਠ ਤੋਂ ਥੱਲੇ ਰਾਸਤੇ 'ਚ ਇੱਕ ਰੋਡ ਮੁੜਦਾ ਸੀਗਾ, ਉੱਥੋਂ ਅਸੀਂ ਮੁੜ ਕੇ ਫੂਲਚੱਟੀ ਆ ਗਏ ਆ। ਤੇ ਮੁੰਡੇ ਕਹਿੰਦੇ ਨਹਾਉਣਾ, ਨਾਲੇ ਨਹਾ ਲੈਣਗੇ ਗੰਗਾ ਦੇ ਵਿੱਚ। ਤੇ ਇੱਧਰ ਆਪਾਂ ਲਾ ਤੇ ਆ ਬਾਈਕ। ਲਓ ਜੀ, ਉਹ ਤਾਂ ਭੱਜ ਗਏ ਸਾਰੇ ਉੱਧਰ ਨੂੰ ਹੋ ਜਾਂਦੇ। ਲਓ ਚੱਲਦੇ ਆ ਗੰਗਾ ਦੇ ਨੇੜੇ, ਠੀਕ ਹੈ। ਹੈ ਹੋ ਜੀ। ਇਹ ਕਹਿੰਦਾ ਹਜੇ ਮੈਂ ਥੋੜੇ ਟਾਈਮ ਬਾਅਦ ਨਹਾਉਂਗਾ, ਵਿਚਾਰ ਕਰ ਲਾਂ, ਮਨ ਬਣਾ ਲਾਂ, ਹਜੇ ਇਹਦਾ ਮਨ ਨਹੀਂ ਬਣਿਆ ਨਹਾਉਣ ਦਾ। ਬਹਾਵ ਚੈੱਕ ਕਰੋ ਵੀਰੇ, ਫੁੱਲ ਤੇਜ਼ ਆ ਗੰਗਾ ਜੀ। ਆਹ ਪਤਾ ਨਹੀਂ ਕੀ ਕਰੀ ਜਾਂਦੇ ਆ ਦੋਨੇ, ਆਹ ਪਤਾ ਨਹੀਂ ਕਿੱਧਰ ਵੜੇ ਫਿਰਦੇ ਆ ਕੈਮਰੇ ਤੇ ਫੋਨ ਲੈ ਕੇ। ਉੱਧਰ ਰਾਫਟਿੰਗ ਵਾਲਿਆਂ ਦਾ ਮਜ਼ਬਾ ਲੱਗਿਆ ਵਾ ਪੂਰਾ।
ਵਾਹ ਜੀ ਵਾਹ, ਇਹ ਨੇ ਉੱਤਰਾਖੰਡ ਦੇ ਨਜ਼ਾਰੇ ਦੋਸਤੋ।
ਧੋਂਦੇ ਹੈ ਨੀ, ਵੀਡੀਓ ਬਣਾਈ ਜਾਂਦੇ ਆ। ਉਹਦੇ ਫੜ ਕੇ, ਉਹ ਫੜ ਕੇ ਬਹਿ ਗਏ।
ਏ ਏ ਏ
ਉਹਦਾ ਫੜ ਕੇ ਬਹਿ ਗਏ ਸਾਰੇ।
ਡਰਦੇ ਮਾਰਿਆਂ ਨੇ ਫੜ ਲਈ ਭਰਾਵਾ, ਅੱਗੇ ਇੱਕ ਪਲਟ ਗਈ।
ਉਹ ਆ ਕੇ ਚੌਥਾ ਵੀ ਬਣਾ। ਉਹ ਕੱਲਾ ਬੰਦਾ, ਕੱਲਾ ਬੰਦਾ। ਇਹ ਕੱਲੇ ਵਾਲੇ ਡੁੱਬਦੇ ਕਦੇ ਵੀ। ਹਾਂ ਹੈ ਪਲਟਦੀ ਨਹੀਂ।
ਅੱਗੇ ਪਹਿਲਾਂ ਇੱਕ ਪਲਟ ਚੁੱਕੀ ਐ। ਇਹ
ਓਏ ਆ ਲੰਘ ਗਿਆ, ਓਏ ਆ ਲੰਘ ਗਿਆ।
ਇਹਦਾ ਕੱਲੇ ਵਾਲਾ
ਇਹ ਕੱਲੇ ਆਈ ਨਹੀਂ ਦੂਜੇ ਹੁੰਦੇ।
ਹੈ। ਉਹਨੂੰ ਕੀ ਹੋ ਗਿਆ? ਉਹ ਜਾਂਦਾ ਓਏ, ਉਹ ਕਿਸ਼ਤੀ ਚੋਂ ਬਾਹਰ ਡਿੱਗ ਗਿਆ ਓਏ, ਇਹਨਾਂ ਦੇ ਨਾਲ ਦਾ ਆ ਉਹ। ਉਹ ਡਿੱਗ ਗਿਆ ਕਿਸ਼ਤੀ ਚੋਂ ਇਹਨਾਂ ਦੀ ਚੋਂ। ਆਹ ਫਸ ਗਿਆ ਵਿਚਾਰਾ ਕੱਲਾ। ਫੜ ਲਿਆ।
ਲਓ ਵੀ ਦੋਸਤੋ, ਮੁੰਡਿਆਂ ਨੂੰ ਗੰਗਾ 'ਚ ਇਸ਼ਨਾਨ ਕਰਾਤਾ, ਬੜੇ ਖੁਸ਼ ਹੋਏ ਨਹਾ ਕੇ। ਪੂਰੀਆਂ ਵੀਡੀਓ ਵੂਡੀਓ ਬਣਾ ਲਈਆਂ ਦਵਿੰਦਰ ਨੇ ਤੇ ਆਪਣੇ ਝਮਰੂ ਨੇ, ਪੂਰੇ ਖੁਸ਼ ਹੋਏ ਵੇ ਸੀ। ਹੁਣ ਅਸੀਂ ਜਾ ਰਹੇ ਹਾਂ ਨੀਚੇ ਹੋਟਲ ਵੱਲ। ਸੋ ਸਮਾਂ ਹੋ ਗਿਆ ਦੋ ਵੱਜ ਕੇ ਚਾਲੀ ਮਿੰਟ ਹੋ ਗਏ ਆ। ਹੁਣ ਅਸੀਂ ਦੋ ਢਾਈ ਘੰਟੇ ਰੈਸਟ ਕਰਾਂਗੇ ਰੂਮ 'ਚ ਜਾ ਕੇ, ਕਿਉਂਕਿ ਸੁਬਾਹ ਦੇ ਨਿਕਲੇ ਹੋਏ ਆ। ਸੋਵਾਂਗੇ, ਥੋੜ੍ਹੀ ਰੈਸਟ ਕਰਾਂਗੇ। ਸ਼ਾਮ ਨੂੰ ਅੱਜ ਆਪਾਂ ਤੁਹਾਨੂੰ ਗੰਗਾ ਕਿਨਾਰੇ ਲੈ ਕੇ ਚੱਲਾਂਗੇ, ਉਹ ਅਗਲੇ ਵਲੋਗ 'ਚ ਦਿਖਾਵਾਂਗੇ ਤੁਹਾਨੂੰ ਗੰਗਾ ਆਰਤੀ। ਨਾਲੇ ਦੋਸਤੋ, ਤੁਸੀਂ ਸਾਨੂੰ ਇੰਸਟਾਗ੍ਰਾਮ 'ਤੇ ਵੀ ਫੋਲੋ ਕਰ ਸਕਦੇ ਹੋ, Dharminder bani ਦੇ ਨਾਂ 'ਤੇ ਮੇਰਾ ਅਕਾਊਂਟ ਹੈ। ਫੇਸਬੁੱਕ ਪੇਜ ਆਪਣਾ Dharminder bani ਐਕਟਰ ਦੇ ਨਾਂ 'ਤੇ, ਉਹਨੂੰ ਵੀ ਤੁਸੀਂ ਫੋਲੋ ਕਰੋ। ਉਹਦੇ 'ਤੇ ਵੀ ਆਪਾਂ ਵੀਡੀਓ ਫੋਟੋਆਂ ਪਾਉਂਦੇ ਰਹਿੰਦੇ ਹਾਂ ਵਧੀਆ ਵਧੀਆ ਵਿਊਆਂ ਦੀਆਂ। ਸੋ ਹੁਣ ਆਪਾਂ ਨੀਚੇ ਵੱਲ ਨੂੰ ਜਾ ਰਹੇ ਹਾਂ ਹੋਟਲ ਵੱਲ। ਹੋਟਲ 'ਚ ਜਾ ਕੇ ਰੈਸਟ ਰੁਸਟ ਕਰਕੇ ਫਿਰ ਸ਼ਾਮ ਨੂੰ ਨਿਕਲਾਂਗੇ। ਤਾਂ ਠੀਕ ਹੈ ਦੋਸਤੋ, ਬਣੇ ਰਹੋ। ਸਾਡੀ ਵੀਡੀਓ ਨੂੰ ਸ਼ੇਅਰ ਵੀ ਕਰ ਦਿਆ ਕਰੋ, ਲਾਈਕ ਕਮੈਂਟ ਕਰਿਆ ਕਰੋ। ਸੋ
ਮੇਰਾ ਭਰਾ ਜੈਤੋ ਤੋਂ ਸਮਰਾਟ ਸ਼ੰਕਰ ਸਾਨੂੰ ਮੈਸੇਜ ਕਰਦਾ ਬਹੁਤ ਵਧੀਆ ਪਿਆਰੇ ਪਿਆਰੇ। ਬਾਈ ਦਾ ਬਹੁਤ ਬਹੁਤ ਧੰਨਵਾਦ ਸਮਰਾਟ ਵੀਰੇ, thank you Jaito ਵਾਲੇ ਸਮਰਾਟ ਜੀ। ਠੀਕ ਹੈ ਦੋਸਤੋ, ਮਿਲਦੇ ਹਾਂ ਅਗਲੇ ਬਲੌਗ 'ਚ ਸ਼ਾਮ ਨੂੰ। ਲਵ you, thank you, ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ।